ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਤੁਹਾਡੇ ਸਾਹਮਣੇ ਅੱਜ ਬਾਬਾ ਦੀਪ ਸਿੰਘ ਜੀ ਦਾ ਬਹੁਤ ਹੀ ਪਿਆਰਾ ਸ਼ਬਦ ਪੇਸ਼ ਕਰਨ ਜਾ ਰਹੀ ਹਾਂ, ਜੋ ਕਿ ਮੈਨੇ ਸੁਣਿਆ ਸੀ ਤੋ ਮੈਨੇ ਲਿਖਿਆ ਗਾ ਆਪਣੇ ਹੱਥਾਂ ਦੇ ਨਾਲ। ਉਹ ਸ਼ਬਦ ਮੈਂ ਆਪਣੀ ਜ਼ੁਬਾਨੋਂ ਪੇਸ਼ ਕਰਨਾ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਧਿਆਨ ਦੇ ਨਾਲ ਸੁਣਨਾ। ਜੋ ਵੀ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੇ ਨੇ, ਉਹ ਇਹ ਸ਼ਬਦ ਜ਼ਰੂਰ ਸੁਣਨਾ। ਜੋ ਵੀ ਜ਼ਿੰਦਗੀ ਦੇ ਵਿੱਚ ਹਿੰਮਤ ਹਾਰ ਜਾਂਦੇ ਨੇ, ਉਹ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਡਿੱਗ ਪੈਣ ਤਾਂ ਮੈਂ ਦਾਅਵਾ ਕਰਦੀ ਹਾਂ, ਮੈਂ ਵਿਸ਼ਵਾਸ ਦਿਲਾਉਂਦੀ ਹਾਂ ਕਿ ਉਹ ਜ਼ਿੰਦਗੀ ਦੇ ਵਿੱਚ ਕਦੇ ਹਿੰਮਤ ਨਹੀਂ ਹਾਰੂਗਾ। ਉਹ ਉਹ ਲੋਕਾਂ ਤੋਂ ਤੁਹਾਨੂੰ ਦੂਰ ਕਰ ਦੂਗਾ ਜੋ ਤੁਹਾਡੇ ਲਈ ਸਹੀ ਨਹੀਂ ਹੈਗੇ। ਬਾਬਾ ਦੀਪ ਸਿੰਘ ਜੀ ਕਈ ਲੋਕਾਂ ਦਾ ਹੱਥ ਤੁਹਾਡੇ ਤੋਂ ਇਸ ਕਰਕੇ ਛੁਡਾ ਦਿੰਦੇ ਨੇ ਕਿਉਂਕਿ ਉਹ ਤੁਹਾਡੇ ਲਈ ਲੋਕ ਸਹੀ ਨਹੀਂ ਹੁੰਦੇ। ਆਪਾਂ ਕਹਿ ਦਿੰਦੇ ਹਾਂ, ਬਾਬਾ ਦੀਪ ਸਿੰਘ ਜੀ, ਮੇਰੇ ਨਾਲ ਹੀ ਐਵੇਂ ਕਿਉਂ ਹੁੰਦਾ? ਪਰ ਨਹੀਂ, ਬਾਬਾ ਦੀਪ ਸਿੰਘ ਜੀ ਸਭ ਕੁਝ ਸਹੀ ਕਰਦੇ ਨੇ। ਉਹਨਾਂ ਦਾ ਫੈਸਲਾ ਆਪਣੀ ਨਾਲੋਂ ਚੰਗਾ ਹੁੰਦਾ ਏ। ਉਹਨਾਂ ਦਾ ਫੈਸਲਾ ਆਪਣੀ ਜ਼ਿੰਦਗੀ ਦੇ ਲਈ ਚੰਗਾ ਹੁੰਦਾ ਏ। ਆਪਣੇ ਫੈਸਲੇ ਗਲਤ ਹੋ ਸਕਦੇ ਨੇ, ਪਰ ਬਾਬਾ ਦੀਪ ਸਿੰਘ ਜੀ ਦੀ ਜੋ ਕਿਰਪਾ ਹੈਗੀ, ਜੋ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਨੇ, ਉਹ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਝੋਲੀਆਂ ਭਰਦੇ ਨੇ ਹਮੇਸ਼ਾ। ਇਸ ਕਰਕੇ ਜੋ ਵੀ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਨੇ, ਉਹਨਾਂ ਦੀ ਪਾਵਰ ਨੂੰ ਉਹ ਜਾਣਦੇ ਨੇ। ਇਸ ਕਰਕੇ ਬਾਬਾ ਦੀਪ ਸਿੰਘ ਜੀ ਦਾ ਸ਼ਬਦ ਮੈਂ ਪੇਸ਼ ਕਰਨ ਜਾ ਰਹੀ ਹਾਂ। ਦੁਨੀਆਂਦਾਰੀ 'ਚ ਕੋਈ ਨਹੀਂ ਹੈਗਾ ਕਿਸੇ ਦਾ, ਸਭ ਮਤਲਬ ਦੇ ਰਿਸ਼ਤੇ ਨੇ। ਇੱਕ ਬਾਬਾ ਦੀਪ ਸਿੰਘ ਜੀ ਤੋਂ ਬਿਨਾਂ ਮੇਰਾ ਕੋਈ ਨਹੀਂ ਹੈ। ਇਹ ਮਾਂ ਬਾਪ ਵੀ ਕਹਿਣ 'ਚ ਆਪਣੇ ਨੇ, ਕਹਿਣ 'ਚ ਆਪਣੇ ਨੇ। ਕੋਈ ਨਹੀਂ ਹੁੰਦਾ ਕਿਸੇ ਦਾ। ਮੇਰੀ ਮੇਰੀ ਕਰਕੇ ਬੰਦਾ ਮੈਂ ਮੈਂ ਕਰਦਾ ਫਿਰਦਾ ਰਹਿੰਦਾ। ਪੱਲੇ ਕੁਝ ਨਹੀਂ ਲੈ ਕੇ ਜਾਂਦਾ, ਪੱਲੇ ਕੁਝ ਵੀ ਨਹੀਂ ਲੈ ਕੇ ਆਉਂਦਾ। ਸਭ ਕੁਝ ਇੱਥੇ ਰਹਿ ਜਾਂਦਾ, ਮੇਰੀ ਮੇਰੀ ਕਰਦਾ ਰਹਿੰਦਾ। ਇਸ ਕਰਕੇ ਇੱਥੇ ਆਪਣਾ ਕੁਝ ਵੀ ਨਹੀਂ ਹੈਗਾ। ਜਿੰਨਾ ਰੱਬ ਦਾ ਨਾਮ ਜਪੋਗੇ, ਓਨਾ ਜ਼ਿੰਦਗੀ ਦੇ ਵਿੱਚ ਸਫਲ ਰਹੋਗੇ। ਪਰਮਾਤਮਾ ਬਹੁਤ ਕੁਝ ਦਿੰਦਾ। ਹਾਂ, ਆਪਾਂ ਇੱਦਾਂ ਨਹੀਂ ਕਹਿੰਦੇ ਹੈਗੇ, ਪੈਸਾ ਜ਼ਰੂਰੀ ਆ, ਜ਼ਿੰਦਗੀ ਦੇ ਵਿੱਚ ਪੈਸਾ ਜ਼ਰੂਰੀ ਆ, ਪਰ ਕਈ ਲੋਕ ਠੱਗੀ ਕਰਦੇ ਨੇ, ਉਹਦਾ ਪੈਸਾ ਰਾਸ ਨਹੀਂ ਆਉਂਦਾ। ਜੋ ਮਿਹਨਤ ਨਾਲ ਪੈਸਾ ਕਮਾਉਂਦੇ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਵਿੱਚ ਹੀ ਬਰਕਤ ਪਾਉਂਦੇ ਨੇ। ਜੋ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਨੇ, ਜੋ ਬਾਬਾ ਦੀਪ ਸਿੰਘ ਜੀ ਨੂੰ ਧਿਆਉਂਦੇ ਨੇ, ਮੰਨਦੇ ਨੇ, ਅਗਰ ਉਹ ਗਲਤ ਪੈਸਾ, ਗਲਤ ਤਰੀਕੇ ਦੇ ਨਾਲ ਪੈਸਾ ਕਮਾਉਣਗੇ ਤਾਂ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਵਿੱਚ ਬਰਕਤ ਬਿਲਕੁਲ ਵੀ ਨਹੀਂ ਪਾਉਣਗੇ, ਬਿਲਕੁਲ ਵੀ ਨਹੀਂ ਪਾਉਣਗੇ। ਇਸ ਕਰਕੇ ਆਪਣੀ ਮਿਹਨਤ ਦੀ ਕਮਾਈ ਕਰੋ, ਕਿਸੇ ਦਾ ਹੱਕ ਨਾ ਮਾਰੋ। ਗਰੀਬ ਦਾ ਹੱਕ ਮਾਰੋਗੇ ਤਾਂ ਦੁੱਖ ਭੋਗੋਗੇ। ਇਸ ਕਰਕੇ ਗੁਰਬਾਣੀ ਦੇ ਵਿੱਚ ਲਿਖਿਆ, ਜੈਸੀ ਕਰਨੀ ਵੈਸੀ ਭਰਨੀ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨਾ ਆਵਈ ਖਾਇ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆ ਨਹੀਂ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛਈ ਜਾ ਹਰ ਬਖਸੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰੀਐ ਜਾ ਤੁਧ ਭਾਵੰਦਾ। ਜਿਨ੍ਹਾਂ ਨੇ ਵੀ ਨੌਕਰੀ ਪ੍ਰਾਪਤ ਕਰਨੀ ਆ, ਮੈਂ ਇੱਕ ਉਹਨਾਂ ਦੇ ਲਈ ਇਹ ਸ਼ਬਦ, ਇਹ ਗੁਰਬਾਣੀ ਦਾ ਸ਼ਬਦ ਆ ਜਪਜੀ ਸਾਹਿਬ ਦੇ ਵਿੱਚ, ਜੋ ਕਿ ਨੌਕਰੀ ਦਿਵਾਉਣ ਦੇ ਵਿੱਚ ਮਦਦ ਕਰਦਾ। ਆਪਾਂ ਜੇ ਮਿਹਨਤ ਕਰਦੇ ਸੱਚੇ ਦਿਲੋਂ, ਨੌਕਰੀ ਨਹੀਂ ਮਿਲ ਰਹੀ ਤਾਂ ਇਹ ਸ਼ਬਦ ਜ਼ਰੂਰ ਪੜ੍ਹਿਆ ਕਰੋ ਪੰਜ ਸੱਤ ਵਾਰ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨ ਜਾਣੀਐ, ਸਤਿਗੁਰ ਹੋਏ ਦਿਆਲ ਤਾਂ ਹਰਿ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ, ਸਤਿਗੁਰ ਹੋਏ ਦਿਆਲ ਤਾਂ ਸਦਾ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ, ਸਤਿਗੁਰ ਹੋਏ ਦਿਆਲ ਤਾਂ ਸਦਾ ਸੱਚ ਸਮਾਈਐ। ਨੌਕਰੀ ਪ੍ਰਾਪਤ ਕਰਨ ਦੇ ਲਈ ਸ਼ਬਦ। ਸਾਚਾ ਸਾਹਿਬ ਸਾਚ ਨਾਈ ਭਾਖਿਆ ਭਉ ਅਪਾਰ, ਆਖੈ ਮੰਗੇ ਦੇ ਦੇ ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੂੰਹੋਂ ਕੀ ਬੋਲਣ ਬੋਲੀਏ ਜਿਤ ਸੁਣੇ ਤੇਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਜੇ ਗਰੀਬੀ ਹੈ, ਕਰਜ਼ਾ, ਤਾਂ ਆਹ ਸ਼ਬਦ ਪੜ੍ਹੋ। ਮੰਗਿਓ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ ਸਿਮਰੋ ਤੁਮਰਾ ਨਾਮ। ਮੰਗਿਓ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ ਸਿਮਰੋ ਤੁਮਰਾ ਨਾਮ। ਪੈਸੇ ਵਿੱਚ ਬਰਕਤ ਨਹੀਂ ਪੈ ਰਹੀ ਤਾਂ ਇਹ ਸ਼ਬਦ ਪੜ੍ਹੋ ਗੁਰਬਾਣੀ ਦਾ। ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਇਹ ਸ਼ਬਦ ਬਹੁਤ ਹੀ ਵਧੀਆ ਸ਼ਬਦ ਹੈ, ਗਰੀਬੀ ਦੂਰ ਕਰਦਾ। ਸੱਚੇ ਦਿਲੋਂ ਕਰਦੇ ਆ, ਮਿਹਨਤ ਕਰਦੇ ਆ, ਪੈਸੇ ਵਿੱਚ ਬਰਕਤ ਨਹੀਂ ਪੈਂਦੀ ਤਾਂ ਗੁਰਬਾਣੀ ਦਾ ਆਹ ਸ਼ਬਦ ਜ਼ਰੂਰ ਪੜ੍ਹਿਓ। ਜੇ ਕੋ ਹੋਵੈ ਦੁਬਲਾ ਨੰਗ ਭੁੱਖ ਕੀ ਪੀੜ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ। ਸਵਾਰਥ ਸਵਾਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ, ਚਿੱਤ ਆਵੇ ਉਸ ਪਾਰਬ੍ਰਹਮ ਤਾਂ ਨਿਹਚਲ ਹੋਵੈ ਰਾਜ, ਤਾਂ ਨਿਹਚਲ ਹੋਵੈ ਰਾਜ। ਮੈਂ ਤੁਹਾਡੇ ਸਾਹਮਣੇ ਬਾਬਾ ਦੀਪ ਸਿੰਘ ਜੀ ਦਾ ਹੁਣ ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ। ਸਾਰੀ ਦੁਨੀਆ ਜਦੋਂ ਤੁਹਾਡਾ ਸਾਥ ਛੱਡ ਜਾਂਦੀ ਆ, ਸਿਰਫ ਇੱਕ ਪਰਮਾਤਮਾ ਹੁੰਦਾ ਜਿਹਦੇ ਸਾਹਮਣੇ ਤੁਸੀਂ ਰੋ ਸਕਦੇ ਹੋ, ਤੁਹਾਡਾ ਦੁੱਖ ਸੁਣੂਗਾ। ਦੁਨੀਆ ਮਜ਼ਾਕ ਉਡਾਊਗੀ ਤੁਹਾਡਾ, ਦੁੱਖ ਨਹੀਂ ਸੁਣੂਗੀ, ਮਜ਼ਾਕ ਉਡਾਊਗੀ। ਤੇ ਇਸ ਕਰਕੇ ਪਰਮਾਤਮਾ ਅੱਗੇ ਰੋ ਲਓ, ਕਿਸੇ ਇਨਸਾਨ ਅੱਗੇ ਨਹੀਂ ਰੋਣਾ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਲ ਦਾ ਤੂੰ ਹੱਲ ਹੈ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਲ ਦਾ ਤੂੰ ਹੱਲ ਹੈ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਬਾਂਹ ਫੜ ਲਓ ਤੇ ਲਾ ਦੋ ਪਾਰ ਬੇੜੇ, ਬਾਂਹ ਫੜ ਲਓ ਤੇ ਲਾ ਦੋ ਪਾਰ ਬੇੜੇ, ਬਾਬਾ ਦੀਪ ਸਿੰਘ ਜੀ ਮੇਰੇ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਮੈਂ ਤਾਂ ਆਪੇ ਇਸ ਦੁਨੀਆ ਦਾ ਬਾਦਸ਼ਾਹ, ਜਦੋਂ ਤੁਸੀਂ ਮੇਰੇ ਨਾਲ ਮੇਰੇ ਪਾਤਸ਼ਾਹ। ਮੈਂ ਤਾਂ ਆਪੇ ਇਸ ਦੁਨੀਆ ਦਾ ਬਾਦਸ਼ਾਹ, ਜਦੋਂ ਤੁਸੀਂ ਮੇਰੇ ਨਾਲ ਮੇਰੇ ਪਾਤਸ਼ਾਹ। ਦੁੱਖ ਆਜੂਗਾ ਕਿਵੇਂ ਕੋਈ ਮੇਰੇ ਨੇੜੇ, ਦੁੱਖ ਆਜੂਗਾ ਕਿਵੇਂ ਕੋਈ ਮੇਰੇ ਨੇੜੇ, ਬਾਬਾ ਦੀਪ ਸਿੰਘ ਜੀ ਮੇਰੇ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਬਾਂਹ ਫੜ ਲਓ ਤੇ ਲਾ ਦੋ ਪਾਰ ਬੇੜੇ, ਬਾਬਾ ਦੀਪ ਸਿੰਘ ਜੀ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।